ਆ ਦੋ ਜੀ ਹਾਰ ਦੋ।
ਆਹੀ ਫੜ ਲਓ।
राम भगवान की जय, माता रेणुका की जय, परशुराम भगवान की जय, माता रेणुका की जय, जय श्री राम, जय सनातन धर्म की जय, गौ माता की जय, अपने पूज्य माता पिता की जय।
ਜੈਕਾਰਾ ਵੀਰ ਬਜਰੰਗੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਜੈ ਜੈ ਸ਼੍ਰੀ ਰਾਮ,
ਜੈ ਜੈ ਪਰਸ਼ੁਰਾਮ, ਜੈ ਜੈ ਪਰਸ਼ੁਰਾਮ।
ਜੈ ਜੈ ਪਰਸ਼ੁਰਾਮ, ਜੈ ਜੈ ਪਰਸ਼ੁਰਾਮ।
ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਕਿਹੜੀ ਸਭਾ ਬਣੀ ਹੈ ਤੇ ਕਿਹੜੇ?
ਬ੍ਰਾਹਮਣ ਸੇਵਾ ਮੰਚ ਪਹਿਲਾਂ ਹੀ ਆਲਰੇਡੀ ਜੀ ਕੰਮ ਕਰ ਰਹੀ ਹੈ। ਪਹਿਲਾਂ ਤੋਂ ਤੁਹਾਨੂੰ ਇੱਥੇ ਆਏ ਨੂੰ, ਮੀਡੀਆ ਕਰਮੀ ਨੂੰ ਤੁਹਾਡਾ welcome ਹੈ ਜੀ। ਤੁਸੀਂ ਸਾਡੇ ਆਏ ਬੁਲਾਵੇ ਤੇ। ਇਹ ਬ੍ਰਾਹਮਣ ਸੇਵਾ ਮੰਚ ਪਹਿਲਾਂ ਹੀ ਕਾਰਿਆਰਤ ਹੈ। ਇਹਨਾਂ ਨੂੰ ਪਹਿਲੇ ਪ੍ਰਧਾਨ ਜੀ ਦਾ ਕਾਰਿਆਕਾਲ ਪੂਰਾ ਹੋ ਚੁੱਕਿਆ ਸੀ, ਉਹਨਾਂ ਦੀ ਜਗ੍ਹਾ ਮੇਰੇ ਸੀਨੀਅਰ ਨੂੰ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ ਜੀ। ਮੇਰਾ ਫਰਜ਼ ਬਣਦਾ ਹੈ ਮੈਂ ਇਹਨਾਂ ਦੇ ਬਤਾਏ ਰਸਤੇ ਚੱਲਾਂ, ਸਨਾਤਨ ਧਰਮ ਦੇ ਵਾਸਤੇ ਕੰਮ ਕਰਾਂ, ਪ- ਬ੍ਰਾਹਮਣ ਸਮਾਜ ਦੀ ਭਲਾਈ ਵਾਸਤੇ ਕੰਮ ਕਰਾਂ ਜੀ। ਮੇਰਾ ਤਾਂ ਇਹੀ ਉਦੇਸ਼ ਹੈ।
ਸੁਭਾਸ਼ ਸ਼ਰਮਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਵਾਈਸ ਪ੍ਰਧਾਨ ਬਣਾਇਆ ਗਿਆ ਤੁਹਾਨੂੰ, ਕੀ
ਮੈਨੂੰ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਸਾਡੇ ਇੱਕ ਸੱਦੇ ਤੇ ਇਸ ਫੰਕਸ਼ਨ ਨੂੰ ਕਵਰ ਕਰਨ ਲਈ ਆਏ ਹੋ। ਸਾਡਾ ਬ੍ਰਾਹਮਣ ਸਭਾ ਮੰਚ ਆਲਰੇਡੀ ਪਹਿਲਾਂ ਹੀ ਬਣਿਆ ਹੋਇਆ ਹੈ। ਪਹਿਲਾਂ ਸਾਡੇ ਦਰਸ਼ਨ ਜੀ ਆਪਣੇ ਪ੍ਰਧਾਨ ਸੀਗੇ। ਚਲੋ ਹੁਣ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ, ਤਿੰਨ ਸਾਲ ਦਾ ਸੀਗਾ। ਨਵੇਂ ਪ੍ਰਧਾਨ ਬਣਾਏ ਨੇ ਸੁਭਾਸ਼ ਜੀ ਔਰ ਮੈਨੂੰ ਵਾਈਸ ਪ੍ਰਧਾਨ ਬਣਾਇਆ ਜੀ ਔਰ ਉਹਨਾਂ ਨੂੰ ਸਰਪ੍ਰਸਤ ਬਣਾਤਾ ਜੀ ਦਰਸ਼ਨ ਜੀ ਨੂੰ। ਤੇ ਸਾਡਾ ਇਹੀ ਮੰਤਵ ਹੈ, ਇੱਕ ਤਾਂ ਬ੍ਰਾਹਮਣਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ, ਸਨਾਤਨ ਧਰਮ ਦੀ ਸੇਵਾ ਕੀਤੀ ਜਾਵੇ।
ਕਹਿਣਾ ਚਾਹੁੰਦੇ ਹੋ ਤੁਸੀਂ ਤਿੰਨ ਸਾਲ ਪ੍ਰਧਾਨਗੀ ਬਸ ਜੀ, ਤਿੰਨ ਸਾਲ ਜਿਹੜੀ ਹੈ ਤੁਸੀਂ ਸੇਵਾ ਨਿਭਾਈ ਤੇ ਹੁਣ ਸੁਭਾਸ਼ ਜੀ ਨੂੰ ਪ੍ਰਧਾਨ।
ਮੈਂ ਤਿੰਨ ਸਾਲ ਸੇਵਾ ਮੈਂ ਨਹੀਂ ਨਿਭਾਈ ਹੈ। ਮੈਂ ਤਾਂ ਬ੍ਰਾਹਮਣ ਸੇਵਾ ਮੰਚ ਦਾ ਫਾਊਂਡਰ ਪ੍ਰਧਾਨ ਰਿਹਾ, ਵੀਹ ਸਾਲ ਮੈਂ ਪ੍ਰਧਾਨਗੀ ਕੀਤੀ ਹੈ। ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਰਿਜ਼ਾਈਨ ਕਰਕੇ ਪ- ਸਾਰਾ ਦੀ ਸਹਿਮਤੀ ਨਾਲ ਪਰਿਵਾਰ ਦੀ, ਜਿੰਨੇ ਬ੍ਰਾਹਮਣ ਪਰਿਵਾਰ ਇੱਥੇ ਹੈਗੇ ਆ, ਤੇ ਦਰਸ਼ਨ ਜੀ ਨੂੰ ਪ੍ਰਧਾਨ ਬਣਾਇਆ ਸੀਗਾ। ਦੋ ਸਾਲ ਦਾ ਉਹਨਾਂ ਨੂੰ ਟੈਨਿਓਰ ਦਿੱਤੀ ਸੀ ਵੀ ਦੋ ਸਾਲ ਤੁਸੀਂ ਤੁਹਾਡੀ ਟੈਨਿਓਰ ਹੈ, ਕੁਝ ਕਰਕੇ ਦਿਖਾਓ, ਸੇਵਾ ਕਰੋ ਤੇ ਅਗਰ ਤੁਹਾਡੀ ਕਾਰਗੁਜ਼ਾਰੀ ਠੀਕ ਰਹੀ ਤਾਂ ਕੰਟੀਨਿਊ ਵੀ ਹੋ ਸਕਦੀ ਹੈ। ਤੇ ਉਹਨਾਂ ਨੂੰ ਆਪਾਂ ਨੇ ਤਿੰਨ ਸਾਲ ਵਾਸਤੇ ਸਾਰਿਆਂ ਨੇ ਸੇਵਾ ਦਾ ਮੌਕਾ ਦਿੱਤਾ। ਅੱਜ ਉਹ ਬਾਹਰ ਗਏ ਸੀ, ਅੱਜ ਨਹੀਂ, ਅੱਜ ਇੱਥੇ ਹਾਜ਼ਰ ਹੋਣਾ ਸੀ ਉਹਨਾਂ ਨੇ।
ਵਧੀਆ ਕੰਮ ਕੀਤਾ ਉਹਨਾਂ ਨੇ।
ਵਧੀਆ ਕੰਮ ਕਰਿਆ ਉਹਨਾਂ ਨੇ ਤਿੰਨ ਸਾਲ ਤੇ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਅੱਜ ਸੁਭਾਸ਼ ਜੀ ਨੂੰ ਪ੍ਰਧਾਨ ਬਣਾਇਆ ਗਿਆ ਔਰ ਅਸ਼ਵਨੀ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਗਿਆ। ਉਹਨਾਂ ਨੂੰ ਸਰਪ੍ਰਸਤ ਬਣਾ ਦਿੱਤਾ ਗਿਆ। ਸਾਡੇ ਚੇਅਰਮੈਨ ਹੈ ਸ਼ਸ਼ੀ ਵਰਧਨ ਜੀ, ਇਹਨਾਂ ਦੀ ਸਰਪ੍ਰਸਤੀ ਹੇਠ ਸ- ਜੋ ਵੀ ਹੋਇਆ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ। ਬਾਕੀ ਇਹਨਾਂ ਦੀ ਜ਼ਿੰਮੇਵਾਰੀ ਹੈ ਵੀ ਉਹਨੇ ਸਾਰੇ ਬ੍ਰਾਹਮਣ ਸਮਾਜ ਨੂੰ ਇਕੱਠਾ ਕਰਕੇ ਨਾਲ ਲੈ ਕੇ ਚੱਲਣਗੇ ਔਰ ਨਾਲ ਸਨਾਤਨ ਧਰਮ ਨੂੰ ਵੀ ਅੱਗੇ ਲਿਜਾਣਗੇ।
ਪਹਿਲਾਂ ਤਾਂ ਮੰਗਤ ਜੀ ਹੈਗੇ ਤੇ ਬਾਈ ਸਾਲ ਇੱਥੇ ਰਹੇ, ਤੇ ਫਿਰ ਉਹ ਤੋਂ ਬਾਅਦ ਬਣ ਗਏ ਸੀ ਆਪਣੇ ਦਰਸ਼ਨ ਜੀ। ਦਰਸ਼ਨ ਜੀ ਦਾ ਕਾਰਜਕਾਲ ਪੂਰਾ ਹੋ ਗਿਆ। ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ, ਜਿੰਨਾ ਕੁ ਉਹਨਾਂ ਨੂੰ ਜੋੜ ਸਕੇ ਬੰਦਿਆਂ ਨੂੰ ਜੋੜ ਲਿਆ ਉਹਨਾਂ ਨੇ। ਹੁਣ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਗਰਾਮ ਇਹਨਾਂ ਨੂੰ ਦਿੱਤਾ ਦੋਹਾਂ ਨੂੰ, ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਆਪਣੀ ਟੀਮ ਬਣਾਉਣੀ ਹੈ। ਟੀਮ ਬਣਾਉਣ ਤੋਂ ਬਾਅਦ ਵਾਰਡ ਵਾਈਜ਼, ਗਲੀ ਵਾਈਜ਼, ਮਹੱਲੇ ਵਾਈਜ਼ ਇਹਨਾਂ ਨੇ ਸਾਰੇ ਜਿਹੜੇ ਬ੍ਰਾਹਮਣ ਨੇ, ਘੱਟੋ ਘੱਟ ਬ੍ਰਾਹਮਣ ਨੇ ਜਿਹੜੇ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਪਰਿਵਾਰ ਦੀ ਸਾਰਿਆਂ ਦੀ ਲਿਸਟ ਇਹਨਾਂ ਨੇ ਪਿਛ ਚਾਰ ਹਫ਼ਤਿਆਂ ਦੇ ਵਿੱਚ ਇਹਨਾਂ ਨੇ ਕੰਪਲੀਟ ਕਰਨਾ ਕੰਮ।
ਸੱਚੀ, ਜਿਵੇਂ ਬ੍ਰਾਹਮਣ ਸਮਾਜ ਹੋਰ ਵੀ ਕਈ ਸੰਸਥਾਵਾਂ ਖੰਨੇ 'ਚ ਵੀ ਬਣੀਆਂ ਹੋਈਆਂ ਨੇ, ਕਿਆ ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਦੀ ਵੀ ਕਦੇ?
ਕੋਸ਼ਿਕਰਾਂਗੇ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਇੱਕ ਮੰਚ ਤੇ ਲਿਆਉਣ ਦੀ। ਤੇ ਸੁਭਾਸ਼ ਜੀ ਤੇ ਇਹਨਾਂ ਦੀ ਦੋਹਾਂ ਦੀ ਡਿਊਟੀ ਲੱਗੀ, ਤੇ ਜੋ ਜਿੱਥੇ ਅਸੀਂ ਜਾਣਾ ਪਿਆ ਤਾਂ ਅਸੀਂ ਵੀ ਜਾਵਾਂਗੇ, ਅਸੀਂ ਵੀ ਜਾਵਾਂਗੇ। ਜੇ ਮਿੰਨਤ ਤਰਲਾ ਕਰਨਾ ਪਿਆ ਉਹਨਾਂ ਨੂੰ ਮਿੰਨਤ ਤਰਲਾ ਵੀ ਕਰਾਂਗੇ। ਜੋ ਉਹਦਾ ਚਾਹੁੰਦੇ ਨੇ ਉਹਨਾਂ ਨੂੰ ਉਹਦਾ ਵੀ ਦੇਵਾਂਗੇ, ਪੰਜਾਬ ਲੈਵਲ ਦਾ ਦੇਵਾਂਗੇ, ਕਿਉਂਕਿ ਮੈਂ ਪੰਜਾਬ ਦਾ ਵੀ ਮੈਂ ਮੈਂ ਪੰਜਾਬ ਦਾ ਵੀ ਐਡਵਾਈਜ਼ਰ ਹਾਂ। ਮੈਂ ਪੰਜਾਬ ਬ੍ਰਾਹਮਣ ਸੇਵਾ ਮੰਚ, ਆਪਣਾ ਸ਼੍ਰੀ ਬ੍ਰਾਹਮਣ ਸਭਾ ਦਾ ਮੈਂ ਆਪਣੇ ਹੈਗਾ ਮੈਂ ਐਡਵਾਈਜ਼ਰ ਹਾਂ, ਤੇ ਮੈਂ ਨਾਲ ਹੀ ਅਖਿਲ ਭਾਰਤੀ ਬ੍ਰਾਹਮਣ ਏਕਤਾ ਪਰਿਸ਼ਦ ਦਾ ਵੀ ਮੈਂ ਆਲ ਇੰਡੀਆ ਦਾ ਮੈਂਬਰ ਹਾਂ।
ਠੀਕ ਹੈ ਜੀ।